ਹਾਂ ਨੀ ਇਹ ਹਾਂ, ਤੈਨੂੰ ਵਾਲੀਆਂ ਵਾਲੀਆਂ।
ਹਾਂ ਭਾਬੀ,
ਹਾਂ ਭਾਈ।
ਬਣਾਉਣੀ ਆ ਚੌਲ।
ਚੌਲ।
ਇਹ ਸ਼ਗਨ ਹੁੰਦਾ ਭਾਬੀ ਕੋਈ?
ਹਾਂ।
ਸ਼ਾਹੇ ਚਿੱਠੀ ਲੈ ਕੇ ਆਉਂਦੇ, ਚੌਲ ਬਣਾਉਂਦੇ ਹੁੰਦੇ ਆ।
ਚੌਲ ਬਣਾਉਂਦੇ ਹੁੰਦੇ ਭਾਈ ਉਹ।
ਸਰਦਾਰ ਜਸਵੰਤ ਸਿੰਘ ਜੀ ਬਹਿਨੀਵਾਲ ਅਤੇ ਸਮੂਹ ਪਤਵੰਤੇ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਸਰਦਾਰ ਇੰਦਰਜੀਤ ਸਿੰਘ ਅਤੇ ਸਾਡੀ ਸੁਪੁੱਤਰੀ ਸੁਮਨਪ੍ਰੀਤ ਕੌਰ।
ਆ ਕੱਢੀ ਨਾ ਸ਼ਗਨਾਂ ਦਾ ਹੁਣ। ਹੁਣ ਸ਼ਗਨਾਂ ਦਾ।
ਪਾਣੀ ਪਾਣੀ ਨਾ ਲੰਘ ਜੂਗਾ। ਹਾਂ ਭਾਬੀ,
ਹਾਂ ਭਾਈ।
ਬਣਾਉਣੀ ਆ ਚੌਲ।
ਚੌਲ।
ਇਹ ਸ਼ਗਨ ਹੁੰਦਾ ਭਾਬੀ ਕੋਈ?
ਹਾਂ।
ਜਦੋਂ ਸ਼ਾਹੇ ਚਿੱਠੀ ਲੈ ਕੇ ਆਉਂਦੇ, ਚੌਲ ਬਣਾਉਂਦੇ ਹੁੰਦੇ ਆ।
ਚੌਲ ਬਣਾਉਂਦੇ ਹੁੰਦੇ ਭਾਈ ਉਹ।
ਅੱਛਾ, ਰੰਗ ਵਾਲੇ ਕਾ ਚਿੱਟੇ?
ਰੰਗ ਵਾਲੇ, ਰੰਗ ਵਾਲੇ। ਤੇ ਰੰਗ ਪਾਉਣਾ ਕਿੱਥੇ ਆ ਰੰਗ ਨੂੰ?
ਆਹ ਸੌਗੀਆਂ ਬਦਾਮ। ਇਹ ਸਾਰੇ ਹੀ ਖਾਂਦੇ ਹੁੰਦੇ ਕਿ ਕੌਣ? ਸਾਰਿਆਂ ਨੂੰ, ਸਾਰੇ ਖਾ ਸਕਦੇ ਆ ਜਿਹੜੇ
ਲੈ ਕੇ ਆਓ।
ਮੈਨੂੰ ਕੀ ਲੈਣ ਘੱਲਿਆ ਸੀ ਤੂੰ?
ਮੈਂ
ਜਿਹੜਾ ਯਾਨੀ ਕਿ ਸ਼ਾਹੇ ਚਿੱਠੀ ਲੈ ਕੇ ਆਉਣਗੇ ਉਧਰੋਂ, ਸਾਰੇ ਉਹਨਾਂ ਨੂੰ ਖਵਾਉਣੇ ਆ ਪੂਰਾ ਪੂਰਾ।
ਉਹਨਾਂ ਨੂੰ ਖਵਾਉਣੇ।
ਠੀਕ ਆ। ਚੱਲ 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 ਚੱਲ, ਆਉਣ ਦੇ, ਲਿਆ, ਆਉਣ ਦੇ, ਆਉਣ ਦੇ। ਮੈਂ ਬਾਹਲੀ ਲੇਟ ਹੋਇਆ ਫਿਰਦਾ, ਉਧਰ ਬਰਾਤੀ ਆਏ ਫਿਰਦੇ ਆ ਸਾਡੇ।
ਟੈਂਟ ਲਾ ਮੈਂ ਅੰਦਰ ਅੰਦਰ ਲਾਉਣੇ।
ਨਹੀਂ ਨਹੀਂ, ਉਹੀ ਬਸ ਐ ਰੱਖ ਲੈਣੇ ਆ, ਪਰ ਚਾਨਣੀਆਂ ਹੀ ਲਵਾਈਆਂ। ਚੱਲ ਕਰਾਂ, ਚੱਕ ਗਿਆ ਕਿਆ ਲਾਈਏ ਪੱਖੇ। ਲਓ ਜੀ, ਪਰਦਾ ਜਿਹਾ ਕਰਤਾ, ਟੈਂਟ ਲੱਗ ਗਿਆ। ਇਹ ਕੀ ਹੈ? ਇਹ ਜੇ ਖਾਲੀ ਹੈ। ਉਹ ਆ ਕੀ ਕਰਤਾ? ਧੂਆਂ ਇੰਨਾ ਕੀਤਾ ਭੱਬ ਗਏ। ਹਾਂ, ਕਿੱਥੇ ਆ? ਬਣਾ ਲੈ ਚੌਲ।
ਹਾਂ, ਬਣ ਗਏ।
ਆ ਬਾ, ਖੱਟੇ ਖੱਟੇ ਚੌਲ, ਖੱਟੇ ਚੌਲ ਜਿਨ੍ਹਾਂ ਨੇ, ਨਾਲੇ ਕਹਿੰਦੇ ਨੇ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ, ਤੁਸੀਂ ਖੱਟੇ ਬਣਾ ਦੇ ਯਾਰ। ਤੁਸੀਂ ਤਾਂ ਪਹਿਲਾਂ ਹੀ ਖੱਟਾ ਪਾਤਾ ਸਾਡੇ ਚ ਕੰਮ ਹੈ ਭਾਬੀ।
ਨਹੀਂ, ਖੱਟੇ ਬਣਦੇ ਆ।
ਇਹ ਖੱਟੇ ਬਣਦੇ ਨੇ ਪਹਿਲਾਂ ਕਹਿੰਦੇ ਆ। ਰੋਟੀ ਭਾਬੀ ਬਾਹਲੀ ਵੱਡੀ ਲਾਈ ਜਾਂਦੀ ਐ, ਇਹ ਮੈਂ 15 16 ਖਾ ਜੂ ਹੈ।
ਮੈਂ ਤਾਂ ਇੰਨੀਆਂ ਹੀ ਲਾਉਂਦਾ।
ਆਏ ਮੰਮੀ, ਰੋਟੀ ਸਿਖਾ ਭਾਬੀ ਨੂੰ ਲਾਉਣੀ, ਆਪਦੇ ਵਾਲੀ ਲਾ ਕੇ ਦਿਖਾਈ ਇੱਕ। ਇੱਕ ਟ੍ਰੇਲਰ ਦੇਈਂ ਆਪਦੇ ਵਾਲੀ ਰੋਟੀ ਦਾ।
ਮੈਂ ਕਿੱਥੇ ਕਿੱਥੇ ਇਹਨਾਂ ਨੂੰ ਸਿਖਾਈ ਜਾਵਾਂ?
ਹੱਕ ਬਣਦਾ ਤੇਰਾ, ਵੱਡੀ ਆ ਤੂੰ।
ਮੈਂ ਸਿਖਾਈ ਕਿੱਥੇ ਕਿੱਥੇ ਜਾਵਾਂ ਇਹਨਾਂ ਨੂੰ?
ਹੂੰ।
ਹਾਂ।
ਚੱਲ।
ਮੈਂ ਹੰਬ ਜਾਂਦੀ, ਫਿਰ ਮੇਰੇ ਗਲ ਪੈ ਜਾਂਦੇ ਨੇ। ਕਹਿੰਦੇ ਬੁੜੀ ਸਾਡੇ ਮਗਰੇ ਪਈ ਰਹਿੰਦੀ ਆ।
ਚਲੋ ਜੀ, ਲਿਆਓ, ਮੈਂ ਤਾਂ ਨਹਾ ਲਾਂ। ਨਹਾ ਲਈਏ, ਨਹਾ ਲਈਏ ਕਰਾਂ। ਆਓ ਪੱਖੇ ਆ ਗਏ, ਪੱਖੇ ਆ ਗਏ।
ਅੰਦਰ ਦੇ ਮੈਨੂੰ।
ਹੈਂ? ਕੀ ਹੋ ਗਿਆ?
ਫੋਨ ਮੈਂ ਕਿਹਾ ਸਾਂਭ ਦੂੰ।
ਆ ਫੋਨ ਸਾਂਭ ਦੋ, ਸੈੱਟ ਨਾ ਲਵੇ, ਡਿੱਗ ਪਊਗਾ। ਆਪਾਂ ਤਿਆਰ ਆ ਹੁਣ, ਜਦੋਂ ਮਰਜ਼ੀ ਆ ਜਾਣ। ਹੈ ਬਾਬਾ, ਓਕੇ ਰਿਪੋਰਟਾਂ ਆ। ਸਹੀ ਗੱਲ ਆ, ਚਾਹ ਤਾਂ ਪੀ ਕੇ ਆਈ ਆ ਇਹ।
ਐ ਤਾਂ ਕਿਸੇ ਨੇ ਨਹੀਂ ਬੈਠਣਾ ਹੁੰਦਾ।
ਆ ਲੈ।
ਥੱਲੇ ਬੈਠਦਾ ਹੁੰਦਾ।
ਬਸ।
ਕੋਈ ਤਾਂ ਗੱਲ ਆ, ਇਹ ਬਹਿ ਜੂਗੀ ਸੀਟ ਇਹਦੀ।
ਹਾਂ, ਸੀਟ ਬਹਿ ਦੇਖ ਲੈ ਲੈ। ਐਂ ਬੋਲੂ ਹੁਣ ਵੱਡੀ ਤੂੰ ਆ ਤੂੰ, ਨਾਲੇ ਤੈਨੂੰ ਸਮਝ ਆਉਂਦੀ ਆ ਇਹ। ਮਾਮਾ, ਮੁੱਛ ਥੋੜੀ ਲੋਡ ਕਰਨ ਵਾਲੀ ਆ।
ਉਹ ਠੀਕ ਆ, ਠੀਕ ਆ। ਉਠੋ ਲਿਆ ਉਹ ਕਾਲ ਵਾਲੇ ਉਹਦੇ।
ਉਹ ਦਮਾ ਲਾਉਣ ਵਾਲੀਆਂ ਮੁੱਛਾਂ ਨੂੰ ਹੈਗੀ ਆਪਣੇ ਕੋਲੇ ਦਮਾ ਆ। ਇੱਧਰ ਦਾ ਅੱਖ ਦੇ ਵਿੱਚ ਦੀ ਨਾ ਕੱਢਦੀ, ਬਾਹਲੀ ਤਾਰ ਹੋ ਗਈ। ਸੂਟ ਵਾਲਾ ਭੜਕੀਲਾ ਪਾਈ ਫਿਰਦੀ ਅੱਜ। ਸੋਹਣਿਆ ਹਾਂ ਸਵਾ ਵਧਾਈਆਂ। ਆ ਲੈ, ਆ ਲੈ, ਆ ਲੈ, ਆ ਲੈ। ਤੂੰ ਹੀ ਮਾਮਾ ਜਦੋਂ ਕ੍ਰਿਕਟ ਖੇਡਣ ਜਾਂਦਾ ਹੁੰਦਾ ਉਦੋਂ ਨਹੀਂ ਦੁਖਦੀ।
ਪੱਗ ਦੇ ਲੈ, ਤੇਰੇ ਕੀ ਹੋਏਗਾ?
ਕਿੰਨਾ ਵੱਡਾ ਆ ਯਾਰ, ਹੈਪੀ ਨੂੰ ਭਾਓ ਇੱਥੇ ਰੋਟੀਆਂ ਤੇ। ਚੱਲ ਬਹਿ ਰੋਟੀਆਂ ਤੇ। ਹਾਂ, ਸਹੀ ਗੱਲ ਆ।
ਮੇਰੀ ਗੱਲ ਸੁਣ, ਅੱਜ ਦਿਓਰ ਦਾ ਨਾ ਵਿਆਹ ਲੈ ਕੇ ਆਉਣਾ ਵਾ।
ਹਾਂ।
ਭਾਬੀ ਘਰੇ ਫਿਰਦੀ ਆ।
ਘਰੇ ਤਾਂ ਫਿਰ ਜਿਵੇਂ ਤਿਆਰ ਤਾਂ ਹੋਣਾ ਹੀ ਸੀ।
ਲੈ।
ਤਿਆਰ ਹੁੰਦੀ, ਤਿਆਰ ਸਾਰੇ ਤੇ ਭਾਬੀ ਸਾਰੇ ਤਿਆਰ ਹੋ ਕੇ ਆਉਣਾ ਵਾ।
ਤੜਕੀ ਪੱਗ ਜੀ ਮਾਰ ਕੇ ਖੜ ਜਾਂਦੀ ਆ।
ਤੇ ਉਹ ਵੀ ਬੰਨਣੀ ਪੈਂਦੀ ਆ ਕਿ।
ਸਹੀ ਗੱਲ ਆ, ਭਾਬੀ ਨੇ ਫੇਸ਼ੀਅਲ ਮੇਕਅਪ ਕਰਨਾ।
ਤੂੰ ਸੁਰਖੀ ਲਾਉਣੀ ਸੀਗੀ, ਮੈਂ ਕੁਛ ਲਾਇਆ ਨਹੀਂ ਸੀ, ਮੈਂ ਤਿਆਰ
ਮਾੜੀ ਜੀ ਹੋਈ ਲਾਈ ਹੈ ਬਸ ਬੇਮੂਲੀ।
ਪਰ ਲਾਈ ਤਾਂ ਹੈਗੀ।
ਰੂਬਲੇ ਮਾੜੀ ਜੀ ਲਾਈ ਆ, ਦੱਸ ਦੇ।
ਰੂਬਲ ਲੜਦੀ ਕਹਿੰਦੀ ਮੇਰੇ ਕੱਪੜੇ ਇਹੋ ਜਿਹੇ ਪਵਾ ਦੇ।
ਚੱਲ ਕੋਈ ਨਾ, ਫੇਰ ਕੀ ਆ ਰੂਪਲੇ। ਹੂੰ?
ਫਿਰ ਉਹ ਸਾਜ ਤਿਆਰ ਹੋ ਜਾ ਕਰਾਂਗੇ।
ਸਹੀ ਗੱਲ ਆ, ਉਹ ਸਾਰੇ ਤੇ ਤਿਆਰ ਹੋਣਾ ਹੀ ਪੈਣਾ, ਨਹੀਂ ਇੱਥੋਂ ਬਾਜ ਮਾਰਦਾ ਕਰਨੀ ਤੈਨੂੰ।
ਹਾਂ, ਇੰਦਰ ਜੀ ਦਾ ਵਿਆਹ।
ਮੈਂ ਅੱਗੇ ਗਿਆ, ਮੈਂ ਗਿਆ, ਅਮਰਦੀਪ ਜੀ ਹੁੰਦੇ ਸੀਗੇ ਅਮਨ ਬਾਹਰ ਤਾਂ
ਕਹਿੰਦੇ ਸੀ 12ਵੇਂ ਮਹੀਨੇ ਦਾ ਬਾਅਦ।
ਆ
ਛੇਤੀ ਆ ਗਿਆ।
ਛੇਤੀ ਛੇਤੀ ਕਰਤਾ ਵਿਆਹ।
12ਵੇਂ ਮਹੀਨੇ ਚ ਕਹਿ ਦੇਣਗੇ ਛੇਤੀ ਆ ਗਿਆ।
ਬਸ ਹੁਣ ਵੱਜੇ ਦਿਨ ਤਾਂ ਐਵੇਂ ਆ।
ਫਿਰ ਵੀ ਪਤਾ ਵੀ ਲੱਗੂ ਨਾ ਇਹਦੀ ਗਰਮੀ
ਹਾਂ, ਸਿਆਲਾ ਤਾਂ ਸਾਰੇ ਹੀ ਕਰਾ ਲੈਂਦੇ ਆ ਯਾਰ, ਵੱਖਰਾ ਕਰਾਓ।
ਤੈਨੂੰ ਭਾਬੀ ਕੀ ਦੱਸੀਏ, ਸਾਡੀ ਮੇਰੇ ਜੇਠ ਦੀ ਕੁੜੀ ਦਾ ਵਿਆਹ ਸੀ ਕੱਲ ਦੇ ਦਿਨ ਦਾ 20 ਦਾ। ਭਾਈ ਹੁਣ ਅਸੀਂ ਦੇਖ ਕੇ ਫੋਟੋ ਕਹਾਂਗੇ, ਇਹ ਤਾਂ ਸਿਲਕ ਦੇ ਸੂਟ ਪਾਏ ਸੀ, ਪਤਾ ਨਹੀਂ ਲੱਗਿਆ ਕਦੋਂ ਲੰਘ ਗਿਆ।
ਤੇ ਗਾਂਹਲੇ ਮਹੀਨੇ ਕਿਹੜੇ ਪਾਉਣੇ ਆ ਤੂੰ?
ਗਾਣੇ ਸਿਲਕ ਪਾਵਾਂਗੇ।
ਫੇਰ ਉਹ ਪਕੌੜੇ ਆ ਗਏ ਬਈ ਓਏ, ਜਿਹਨੇ ਖਾਣੇ ਆ। ਹਾਂ, ਪਕੌੜੇ ਆ ਗਏ, ਪਕੌੜੇ।
ਉਹ ਅੰਦਰ ਖਵਾਵੇ, ਬੈਠੇ ਆ ਵਿਚਾਰੇ।
ਅੰਦਰ ਗੈਸਟ ਬੈਠੇ ਆ। ਯਾ ਕੋਈ ਕਾਲੋ ਦੀਪਿਆ ਕਰ ਮਹੂਰਤ ਕਰਾ ਪਕੌੜਿਆਂ ਦੀ।
ਮੰਗਾ ਲਾਂਗੇ, ਮੰਗਾ ਲਾਂਗੇ, ਸਾਰਾ ਕੁਝ ਆ ਜੀ। ਇਹ ਹਜੇ ਕਿਹੜਾ ਸਾਈ ਚਿੱਠੀ ਲੈ ਕੇ ਆਏ, ਆਪਾਂ ਲੁੱਡੋ ਲਾਉਣੇ ਉਹਨਾਂ ਟਾਈਮ ਆਪਣਾ ਵਧੀਆ ਘੰਟਾ ਲੰਘ ਜਾਣਾ।
ਇੱਥੇ ਮੈਂ ਹੀ ਆ।
ਬਾਅਦ ਤਾਂ ਗ੍ਰਿਫਤਾਰ ਵੀ ਦੇਣੀ ਆ।
ਗ੍ਰਿਫਤਾਰੀ ਗ੍ਰਿਫਤਾਰੀ ਕਰਦੇ ਓ ਇੱਧਰ ਕਹਿੰਦੇ ਗੇਮਾਂ ਖੇਡਦਾ ਮੁੰਡੇ ਨੂੰ ਅੱਜ ਸਾਹੇ ਚਿੱਠੀ ਦੇਣ ਆਉਣਾ। ਐ ਨਹੀਂ ਪਤਾ ਜਵਾਕ ਹਜੇ ਤੱਕ ਇਹ ਤਾਂ ਗੇਮਾਂ ਖੇਡਦਾ ਜਵਾਕ।
ਸ਼ੀਦ ਵਾਲੇ ਸਾਰਾ ਟੱਬਰ ਖੜਾ, ਜਿਵੇਂ ਪਹਿਲੀ ਹੀ ਲਵਾਇਆ ਉਹਦਾ ਦੇਖ।
ਚਲਾਉਣਾ ਹੀ ਨਹੀਂ ਆਉਂਦਾ।
ਸਹੀ ਗੱਲ ਆ।
ਸਾਰਾ ਟੱਬਰ ਲੱਗਿਆ ਨਾ ਤੇ ਡੇਢ
ਹੁਣ ਹੋਈ ਆ, ਹੁਣ ਹੋਈ ਆ, ਹੋਈ ਆ। ਉਹਦੇ ਕਹਿਣ
ਚੱਲੀ ਹਜੇ ਵੀ ਪੱਖਾ ਹੀ ਚੱਲਦਾ।
ਉਹ ਨਹੀਂ ਦੇਖ ਕੇ ਆ ਚੱਲਦਾ ਮਗਰਲਾ ਉਹ ਪੱਖਾ।
ਉਹਦਾ ਚੱਲਦਾ।
ਹਾਂ।
ਇਹ ਤੇ ਪੱਖਾ ਹੀ ਚੱਲਦਾ, ਕੂਲਿੰਗ ਨਹੀਂ ਮਾਰਦਾ।
ਕੂਲਿੰਗ ਮਾਰੂਗਾ।
ਇੰਨੀ ਤੇਜ਼ ਕੂਲਿੰਗ ਨਹੀਂ ਹੁੰਦੀ।
ਆਊਗੀ, ਉਹ ਕਹਿੰਦਾ 3 ਮਿੰਟ ਦੇਖੋ। ਆਏ ਕਰੋ, ਪਾਠ ਹੀ ਕਰ ਲੋ ਖੜ ਕੇ।
ਰੁਕ ਜਾਓ, ਕੜਕ ਕਰੂਗਾ 3 ਮਿੰਟ।
ਮੂਹਰੇ ਖੜਾ ਸੰਗੀ ਜਾਂਦਾ।
ਸਹੀ ਗੱਲ ਆ।
ਇਹ ਘੁੰਮਣਾ ਕਿਤੇ ਘੁੰਮਦਾ ਵਾ ਨਾ।
ਨਹੀਂ ਨੱਚਦਾ।
ਤੇਰਾ ਤਾਂ ਆ ਵਿਆਹ ਹੋਣੀ ਰੰਗ ਜੇ ਦਿਖਾਉਣ ਲੱਗ ਗਏ ਕੀ ਦਾ।
ਉਹ ਨਹੀਂ ਯਾਰ, ਇਹ ਸੱਚੀ ਹੁਣ ਆਈ ਆ ਠੰਡੀ ਹਵਾ, ਹੁਣ ਆਈ ਆ ਠੰਡੀ। ਹਾਂ, ਹੁਣ ਕੜਕ ਕੀਤਾ ਨਾ ਉਹਨੇ।
ਤਾਂ ਨਾ ਕੜਕ ਹੁਣ ਚੱਲੂ।
ਲੈ ਹੁਣ ਤਾਂ ਤੱਤੀ ਆਉਣ ਲੱਗ ਗਈ।
ਚਾਰੇ ਚਾਰਾ।
ਨਹੀਂ, ਉਹ ਘੁੰਮਦਾ ਵਾ।
ਮਾਮ ਉਹ ਘੁੰਮਦਾ ਤਾਂ ਸਾਰਾ ਟੱਬਰ ਕਹਿੰਦਾ ਘੁੰਮਦਾ ਹੀ ਆ।
ਫਿਰ ਇੱਕਦਮ ਸਿੱਧੀ ਰਹਿ, ਇੱਕਦਮ
ਘੁੰਮ ਕੇ ਚੱਲ।
ਤੁਸੀਂ ਅੱਜ ਦਾ ਪ੍ਰੋਗਰਾਮ ਕਰ ਲਓਗੇ ਕਿ ਏਸੀ?
ਇਹ ਤੇ ਕੋਈ ਠੀਕ ਹੋਊ। ਉਹ ਜਿਹੜੇ ਸਾਈ ਚਿੱਠੀ ਲੈ ਕੇ ਆਉਣਗੇ ਉਹਨਾਂ ਨੂੰ ਵੀ ਇੱਥੇ ਭਾਲੂ ਵੀ ਏਸੀ ਚਲਾਊ।
ਇੱਧਰ ਲਾ ਲਓ ਨਾਕਾ।
ਰੇਸ਼ਮ ਤਾਂ ਮੂਹਰੇ ਆ, ਕਹਿੰਦਾ ਸ਼ਗਨ ਮੈਂ ਲੈ ਲਵਾਂ।
ਸਹੀ ਗੱਲ ਆ, ਘੰਟੇ ਦੇ ਹਿਸਾਬ ਨਾਲ 500 ਵਧਾ ਦੇਣਾ ਭਾਬੀ ਨੂੰ। ਲੇਟ ਹੋ ਗਏ।
ਨਹੀਂ ਸਹੀ ਆ, ਜੁਰਮਾਨਾ ਤਾਂ ਲੱਗਣਾ ਚਾਹੀਦਾ।
ਜੁਰਮਾਨਾ ਚਾਹੀਦਾ ਹੀ ਆ, ਬਣਦਾ ਜੁਰਮਾਨਾ ਤਾਂ।
10 ਮਿੰਟ
ਉਹ ਖੜ ਲੈਣ ਦੋ, ਆਪਣੇ ਪਕੌੜੇ ਵੀ ਨਹੀਂ ਆਏ ਹਜੇ। ਲਾ ਦੋ 10 ਮਿੰਟ ਇੱਧਰ ਹੀ।
ਫੋਨ ਲਾ ਦੇ।
ਉਹ ਲਾਤਾ ਫੋਨ, ਆਉਂਦਾ ਆ ਉਹ। ਠੀਕ ਆ ਨਾ, ਕੋਈ ਕਹਿੰਦਾ ਆਉਣਾ।
ਬੇਸਣ ਛੁੱਟ ਗਿਆ ਸੀ।
ਹਾਂ, ਨਹੀਂ ਬੇਸਣ ਨਹੀਂ, ਉਹ ਗਿੱਲ ਦੇ ਲੈਣ ਗਏ ਪਨੀਰ, ਆਪਣੇ ਮੁੱਕ ਗਿਆ ਸੀ ਨਾ, ਫਿਰ ਇਕੱਠ ਵੱਧਦਾ।
ਨਹੀਂ ਹੀਰਾ ਪੰਨਾ ਲਾਲ ਦੇ ਆ।
ਹਾਂ, ਸਹੀ ਗੱਲ ਆ।
ਬਹੁਤ ਵਧੀਆ ਪਨੀਰ ਆ।
ਲੈ ਆ ਜੀ, ਲੈ ਆ ਨਿਕਲ ਗਿਆ, ਇਹਦੇ ਉੱਤੋਂ ਲੈ ਗਿਆ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹਾਂ ਨਹੀਂ ਇਹ ਹਾਂ ਤੈਨੂੰ ਵਾਲੀਆਂ ਵਾਲੀਆਂ ਹੋਰ ਕਹਿ ਨਹੀਂ ਵਧਾਈਆਂ, ਹੋਰ ਠੀਕ ਆ?
ਝੋਟੇ ਦੇ ਵਧਾਈਆਂ।
ਓਏ ਸੱਚੀ ਵੀ ਕੱਢਣ ਵਾਲੀ ਆ ਡੱਬੇ ਗੁਰਮੁਖ ਗੁਰਮੁਖ ਨੂੰ ਫੜਾ ਦੇ, ਭੂਆ ਨੂੰ ਫੜਾ ਦੇ।
ਸਤਿ ਸ਼੍ਰੀ ਅਕਾਲ।
ਇੱਕ ਬੱਬੂ ਨੂੰ ਫੜਾ ਦੇ, ਇੱਕ ਭੂਆ ਜੀ ਨੂੰ ਫੜਾ ਦੇ ਜਾਂ ਗੁਰਮੁਖ ਨੂੰ ਫੜਾ ਦੇ।
ਆਪਾਂ ਤਾਂ ਇੱਧਰ ਹੋਈਏ ਉੱਧਰ।
ਮਰੂਤੇ ਉਹਨੇ ਮਿਲਦੇ।
ਆਏ ਤੋਂ ਆ ਗੱਡੀ ਤੇ ਨਾ ਗੱਲ ਬੈਠ ਕੇ ਚੜ ਜੇ ਹੁਣ ਇਹਦੇ ਉੱਤੇ ਚੜ੍ਹ ਕੇ ਹੌਲੀ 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 ਹੌਲੀ।
ਹੌਲੀ ਆ ਜਾ।
ਇਹਦਾ ਦੂਜੇ ਨੂੰ ਡਾਂਸ
ਚੱਲੀ ਜਾਣ ਦੀ। ਉਹ ਬਾਹਰ ਤਾਂ ਖੜੇ ਹੀ ਚੱਲ।
ਮੈਂ ਜਦੋਂ ਤੂੰ ਕਰਾਇਆ ਸੀ ਉਦੋਂ ਖੜਿਆ ਜਾਂਦਾ ਸੀ, ਆਹੀ ਰੁੱਤ ਸੀ ਤੇਰੀ ਵੀ।
ਚਲੋ ਉਸ ਤਰ੍ਹਾਂ ਅੰਦਰ ਆਉਂਦੇ ਬਾਬਾ
ਭਾਬੀ, ਉਸ ਹਿਸਾਬ ਨਾਲ ਸ਼ਗਨ ਲੈਣਾ, ਲੇਟ ਆ ਬੰਦੇ।
ਹਾਂ।
ਇਹ ਕੁੜੀ ਵਾਲਿਆਂ ਦੀ ਮਰਜ਼ੀ ਆ ਵੀ ਕਿਹੜੇ ਵੇਲੇ ਆਉਣਾ ਆ, ਭਾਵੇਂ 5 ਵਜੇ ਆਈਏ। ਸੱਦਾ ਲੈ ਕੇ ਆਏ ਆ।
ਉਹ ਅੱਛਾ ਜੀ।
ਤੂੰ ਕਿੱਧਰੋਂ ਆਈ ਹੈ ਭੈਣੇ?
ਹਾਂ।
ਇੱਧਰੋਂ ਕੋਧਰੋਂ?
ਇਹ ਬੰਦੇ ਇਹ ਬਦਲ ਗਏ ਯਾਰ, ਇਹ ਤਾਂ ਮੌਕਾ ਦੇਖ ਕੇ।
ਯਾਰ ਦੋਵੇਂ ਪਾਸੇ ਆ ਕੰਮੇ ਭੈਣੇ ਵੀ ਨਾਲ ਆਈ ਆ।
ਹਾਂ।
ਤੇਰੀਆਂ ਇਦਾਂ ਦੀਆਂ ਭੈਣਾਂ ਹੋਣੀਆਂ ਚਾਹੀਦੀਆਂ ਦੇਖ।
ਇਹ ਤਾਂ ਵੀ ਕੰਮੇ ਦਾ ਬਾਹਲੀ ਸੀ ਦੀ ਸਟੈਂਡ ਬਦਲ ਗਈ।
ਆਈਆਂ ਫਿਰ ਬਦਲਣਾ ਪੈਂਦਾ।
ਰੱਖਣੇ ਦੀ ਪਾਰਟੀ ਬਦਲ ਗਈ।
ਬਦਲਣਾ ਪੈਂਦਾ ਫਿਰ।
ਪਾਰਟੀ ਦੇ ਸਿਰ ਤੇ ਜ਼ੋਰ ਚੱਲਣਾ, ਪਾਰਟੀ ਦੇ ਸਿਰ ਤੇ।
ਪਤਾ ਨਹੀਂ ਆਈ।
ਆ ਲੈ ਕੇ ਚੱਲ ਮਾਮੂ ਉੱਥੇ ਲੈ ਜਾ ਫੜ ਲੈ ਜਾ।
ਅੰਦਰ ਨਾ ਗਏ ਉਪੜੀ ਮਾਮਾ, ਅੰਦਰ ਨਾ ਗਏ ਜੋ ਬਾਈ।
ਬਾਪੂ ਜੀ, ਦੱਸਿਓ ਵੀ ਆਪਾਂ ਕਿੰਨੇ ਵਜੇ ਰੈਡੀ ਸੀਗੇ? ਭੂਆ ਜੀ, ਦੱਸੋ ਕਿੰਨੇ ਵਜੇ ਰੈਡੀ?
ਮੈਨੂੰ ਤੇਰਾ 7:30 ਤੋਂ।
ਫੇਰ ਅਸੀਂ 7:30 ਵਜੇ ਪੂਰੇ ਰੈਡੀ ਸੀ। ਚਿੱਠੀ ਤਾਂ ਉੱਧਰ ਹੀ ਪਾ ਦਿੱਤੀ। ਪਹਿਲਾਂ ਚਿੱਠੀ ਪਾ ਲਈਏ ਆ, ਅੰਕਲ ਨੂੰ ਫੜਾ ਦਿਓ ਆ ਵਾਲੀ, ਉਹਨਾਂ ਨੂੰ ਫੜਾ ਦਿਓ।
ਉਹ ਵੀ ਸਾਰਿਆਂ ਨੂੰ ਕਰੀ।
ਸਾਰੇ ਜਣੇ ਆ ਗਏ ਅੰਦਰ?
ਹਾਂ, ਅੰਦਰ ਹੀ ਆ।
Thank you.
ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਨਿਆ ਪੂਰਨ ਸੰਜੋਗੋ ਰਾਮ। ਸੂਖਮ ਸਮੂਹ ਭਇਆ ਗਿਆ ਵਿਜੋਗੋ ਰਾਮ। ਸਾਹਿਬ ਚਿੱਠੀ। ਆਵੋ ਸਜਣਾ ਹੋ ਦੇਖਾਂ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਸਰਦਾਰ ਜਸਵੰਤ ਸਿੰਘ ਜੀ ਬਹਿਨੀਵਾਲ ਅਤੇ ਸਮੂਹ ਪਤਵੰਤੇ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਸਰਦਾਰ ਇੰਦਰਜੀਤ ਸਿੰਘ ਅਤੇ ਸਾਡੀ ਸੁਪੁੱਤਰੀ ਸੁਮਨਪ੍ਰੀਤ ਕੌਰ ਜੀ ਨੂੰ ਗ੍ਰਹਿਸਥ ਧਰਮ ਵਿੱਚ ਪ੍ਰਵਿਰਤ ਕਰਨ ਲਈ ਸੁਭ ਆਨੰਦ ਕਾਰਜ।
ਵਿਆਹ ਦਾ ਸ਼ੁਭ ਦਿਹਾੜਾ ਮਿਤੀ 2025 ਦਾ ਨਿਯਤ ਹੋਇਆ ਹੈ ਅਤੇ ਜੰਜ ਦਾ ਢੁਕਾ ਪਿੰਡ ਸਹੌਲੀ ਵਿਖੇ। ਸੋ ਆਪ ਜੀ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਜ ਲਾੜੇ ਨਾਲ ਸੋਹੇ ਪਰਖ ਮੋਹਨੀਏ ਲਿਆ ਦੇ ਗੁਰਵਾਕ ਅਨੁਸਾਰ ਜਾਂਝੀਆਂ ਨਾਲ ਠੀਕ ਸਮੇਂ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ, ਸੋ ਆਪਣਾ ਕਾਰਜ ਸਮੇਂ ਸਿਰ ਪੂਰਨ ਹੋ ਸਕੇ। ਆਪ ਜੀ ਦੇ ਸ਼ੁਭਚਿੰਤਕ ਸਰਦਾਰ ਦਰਸ਼ਨ ਸਿੰਘ ਜੀ ਗਰੇਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਮਨ, ਗਗਨ ਉੱਥੇ ਖੜੀ ਹੋ ਕੇ ਫੜਾਏ। ਇੱਕ ਮਾਮਾ।
ਇੱਕ ਮਗਰ ਲਿਖਿਆ ਹੋਊਗਾ।
ਅੰਕਲ, ਤੁਸੀਂ ਲਾ ਦਿਓ, ਉਹ ਟਿੱਕਾ ਲਾ ਕੇ ਮੂੰਹ ਚ ਠਾਲ ਦਿਓ ਬਸ।
ਨਾ, ਇਹ ਖੰਭਣੀ ਬੰਦ ਗੁੱਟ ਤੇ ਮੈਂ ਜਿਵੇਂ ਆਪਾਂ ਸੁਮਨ ਤੇ ਨਹੀਂ ਬੰਨੀ ਸੀਗੀ ਨਾ, ਲੱਡੂ ਦਾ ਸ਼ਗਨ ਦੇ, ਲੱਡੂ ਦੇ ਦੇ।
ਗੁਰਮੁਖ ਪਿੱਟੇ ਦਾ ਪਿੱਛੇ
ਖੰਭਣੀ ਬੰਨਦੀ ਜੀ।
ਅੰਕਲ, ਆ ਪਈ ਹੈਗੀ ਥੋੜੀ ਹੋਈ ਸੀਗੀ।
ਜੇ ਨਾ ਆਈ ਉਹਦੇ ਕੋਲ।
ਆ ਜਾਣੀ ਨਾ ਤੇ ਆਹ ਲੱਡੂ ਅੰਦਰ।
ਆ ਵੀ ਪਾ ਦੇ ਉਹਨੇ ਝੋਲੀ।
ਨਾ, ਛੋਟਾ ਹੀ ਹੁੰਦਾ। ਅੰਕਲ ਜੀ, ਆ ਇੰਦਰ ਦੀ ਇੰਦਰ।
ਝੋਲੀ 'ਚ ਰੱਖ ਦੇ। ਓਕੇ ਬਾਈ।
ਬੋਲੇ ਸੋ ਨਿਹਾਲ। ਭੂਆ ਫੁੱਫੜ ਜੀ, ਕਰ ਦੋ ਤੁਸੀਂ।
ਥੋੜਾ ਜਿਹਾ ਵੱਧ ਜ਼ੋਰ ਲਾ ਤੂੰ, ਪ੍ਰੋਗਰਾਮ ਆ ਕੋਈ ਚੱਕਰ।
ਫੁੱਫੜ ਜੀ।
ਹੈਂ?
ਸਾਰਾ ਲੱਡੂ ਪਾ ਕੇ। ਮੈਂ ਜਾਣੀ ਹਾਂ 2 ਮਿੰਟ।
ਆ ਮਾਮੇ ਨੂੰ ਵੀ ਲੈ ਜਾ, ਨਾਨਕਾ ਪਰਿਵਾਰ।
ਮਾਮਾ, ਚੱਲ ਆ ਜਾ।
ਨਾਲੇ ਉਦੋਂ ਕਹਿੰਦੇ ਕੰਮ ਬੰਦ ਕਰ ਦੇ।
ਉਹ ਫਿਰ ਸਜ਼ਾ ਵੀ ਤਾਂ ਦੇਣੀ ਸੀ ਨਾ ਉਹਨਾਂ ਨੇ।
ਉਦੋਂ ਘਬਰਾਹਟ ਜੀ ਹੁੰਦੀ ਸੀ।
ਨਰਵਸ ਹੋਣ ਲੱਗ ਗਿਆ। ਦੇਸੀ ਗਵਾ।
ਆ ਬੇਸਣ ਥੋੜ ਗਿਆ, ਲਿਆ ਕੇ ਦੇ।
ਚੂੰ ਕਰਨ ਵਾਲਾ।
ਐਡਾ ਲੱਡੂ।
ਉਹਦੀ ਵੀਡੀਓ ਵੀਡੀਓ ਵੀਡੀਓ।
ਆਹ ਤੇ ਬਣੀ ਜਾਂਦੀ ਆ। ਚੱਲ ਹੁਣ ਖਾਲਾ ਕੱਢੀ ਨਾ ਸਗਨਾਂ ਦਾ ਹੁਣ।
ਤੇਰੀ ਵੀਡੀਓ।
ਹੁਣ ਸ਼ਗਨਾਂ ਦਾ।
ਪਾਣੀ ਪਾਣੀ ਨਾ ਲੰਘ ਜੂ।
ਪਾਣੀ ਦਾ ਗਲਾਸ ਲੈ ਕੇ ਆਈ।
ਉਹਦੀ ਜਾੜ ਤੇ ਲੱਡੂ ਪੈ ਕੇ ਕੱਢ ਕੇ ਆਈ।
ਉਹ ਬਾਤਾਂ ਲਈ ਜਾਂਦਾ। ਆ ਕੀ ਹੋ ਗਿਆ?
ਅੰਕਲ ਜੀ, ਆ ਲਓ।
ਆਹ ਤੇ ਖੁੱਲੇ ਸੀ ਗਲਾਸ ਆ ਕੇ ਲੈਂਦੀ ਲੈਣਾ ਪਾਣੀ।
ਕੋਈ ਚਾय ਵਾਲਾ ਲੱਡੂ ਸਾਰੇ ਪਾ ਲੈਣਾ।
ਆਪ ਹੀ ਪਾਉਂਦਾ।
ਉਹਦਾ ਸਾਹ ਚੜੇ।
ਵਧੀਆ ਯਾਦ ਰੱਖੂਗਾ ਵੀ ਗੁੜ ਦੀ ਪੇਸੀ ਤਾਂ ਮਿਲੀ ਸੀ।
ਹਾਂ।
ਤਰਸੇ ਰੇਸ਼ਮ, ਤੇਰੇ ਵਾਲਾ ਹਾਲ ਹੀ ਹੈ, ਤੇਰਾ ਵੀ ਹਰ ਰੁੱਤ ਚ ਸੀ ਨਾ। ਮੈਂ ਕਿਹਾ
ਉਹ ਪਾਣੀ ਪੀਣ ਲਾਤਾ ਪਹਿਲਾਂ ਹੀ।
ਮੈਂ ਕਿਹਾ ਸਰਦੀਆਂ 'ਚ ਤਾਂ ਹਰੇਕ ਬੰਦੇ ਦਾ ਵਿਆਹ ਹੁੰਦਾ, ਹਰੇਕ ਸੀਜ਼ਨਲ ਵਿਆਹ ਹੋਣਾ ਚਾਹੀਦਾ ਗਰਮੀਆਂ ਵਿੱਚ ਵੀ।
ਨਹੀਂ ਨਹੀਂ ਨਹੀਂ।
ਅੱਛਾ, ਹੁਣ ਗੁੜ ਦੀ ਪੇਸੀ ਖਵਾਈ ਆ।
ਪੀ ਲੈਣ ਦੋ ਪਹਿਲਾਂ। ਬਾਅਦ ਚ।
ਸਾਰੂ ਗਈ।
ਆਹ ਖਵਾਓ ਖਵਾਓ ਜੀ, ਗੁੜ ਖਵਾਓ।
ਜਸਨੇ।
ਕਰ ਕਰ ਮੂੰਹ ਖੋਲ ਮੁੰਡਿਆ।
ਤਰਸੇਮ।
ਵਿਆਹ ਕਰਾਉਣਾ ਸੌਖਾ ਵਾ, ਖਾਣਾ ਹੀ ਪੈਣਾ ਵਾ।
ਇੱਧਰ ਜਾ ਕੇ।
ਉਹ ਜਸ਼ਨ।
ਕੋਈ ਨਾ ਹੁਣ।
ਕਹਿੰਦਾ ਗਾਂਹ ਕਰ ਲੈਣ ਦੋ, ਹੋਰ ਪਾਉਂਦੇ ਆ। ਵੱਡੀ ਪੇਟੀ ਰੱਖਿਓ।
ਐਵੇਂ ਚੂਹੇ ਵਾਂਗੂ ਇੰਨਾ ਇੰਨਾ ਦੇਈ ਜਾਂਦੇ ਆ, ਇੱਕ ਵਾਰੀ ਖਵਾ ਦੋ।
ਤੁਹਾਡੀ ਵਾਰੀ ਜਾ ਵੜੀ।
ਆ ਇਹਨੇ ਤਾਂ ਖਵਾਇਆ।
ਮੈਂ ਤਾਂ ਦੇ ਕੇ ਆਈ ਆ।
ਉਹ ਵੱਡੀ ਦੇ ਨਹੀਂ ਪੇਟੀ।
ਤਾਂ ਹੀ ਤਾਂ ਲੰਘਿਆ।
ਨਹੀਂ, ਠੀਕ ਆ।
ਤਾਂ ਹੀ ਤਾਂ ਲੰਘਿਆ ਨਹੀਂ ਉਹ ਤਾਂ।
ਪਾਣੀ ਹੋਰ ਦਿਓ ਬਈ, ਪਾਣੀ ਦਿਓ।
ਪੂਣੀ ਨਹੀਂ ਮਿਲਣਾ ਹਲੇ, ਚੁੱਪ ਕਰਕੇ ਬੈਠੇ ਰਹੋ।
ਜੇ ਬਾਬਾ ਟਾਈਮ ਲੱਗਦਾ, ਪੈਪ ਪਵਾ ਦਈਏ।
ਪਾਣੀ ਮਿਲੂਗਾ ਹੁਣ ਤੈਨੂੰ ਸਹੁਰੇ ਜਾ ਕੇ, ਜਦੋਂ ਵਿਆਹ ਜਾਵਾਂਗੇ।
ਇਹ ਤਾਂ ਸਾਹੇ ਚਿੱਠੀ ਪੜ੍ਹ ਕੇ ਪਾਣੀ ਮੰਗੀ ਜਾਂਦਾ, ਹੰਭਿਆ ਫਿਰਦਾ।
ਪਾਣੀ ਵਾਲੀ ਪੈਪ ਪਵਾਉਂਦੇ ਟਾਈਮ ਲੱਗਦਾ।
ਜੈਨੇ ਜਾ ਪੁੱਤ ਤੂੰ।
ਆ ਪਾਣੀ ਬੈੱਡ ਕੋਟ ਪਾਇਆ।
ਕੀ ਪਤਾ ਤੇਰੀ ਵਾਰੀ ਨਾਲ ਹੀ ਆ ਜਾਵੇ।
ਪੈਰੀਂ ਹੱਥ ਲਾ ਦੀ। ਨਾਲ ਹੀ ਵਾਰੀ ਆ ਜਾਊ।
ਕੀ ਪਤਾ ਵਾਰੀ ਨਾਲ ਹੀ ਆ ਜਾਵੇ ਕੋਈ।
ਨਾਲ ਜਾਣੇ, ਨਾਲ ਹੀ ਪੈਰੀਂ ਹੱਥ ਲਾ ਦੀ ਮਾਮੇ ਦੇ ਨਾਲ ਹੀ। ਥੋੜੀ ਜਿਹੀ ਪੇਚੀ ਤੂੰ ਸਾਰੀ ਤੋੜ ਕੇ ਨਾਲ ਹੀ ਵਾਰੀ ਆ ਜਾਊ।
ਇੱਧਰ ਨੂੰ ਖੜ ਮੂੰਹ ਕਰਕੇ।
ਜਵਾੜਿਆਂ ਚ ਉਂਗਲੀ ਮਾਰ ਕੇ ਜੂ ਲੋੜ
ਕੱਲ ਹੀ ਹੋ ਜੂ।
ਹਾਂ।
ਮੂੰਹ ਚੋਂ ਕੱਢ ਕੇ ਖਾ ਕੇ ਕਿਤੇ ਕੱਲ ਹੀ ਹੋ ਜੂ।
ਇੰਦਰ ਜੀ, ਤੂੰ ਪਹਿਲਾਂ ਹੀ ਚਿੱਠੀ ਮੂੰਹ ਤੇ ਮਾਰਤੀ, ਅਜੇ ਤਾਂ ਪੜਾਈ ਆ ਹੁਣ।
ਉਹ ਗੱਲੀ ਨਾ ਹੋ ਜੇ।
ਲੈ।
ਨਹੀਂ।
ਰਾਤ ਨੂੰ ਪੜੂੰਗਾ।
ਹਾਂ ਜੀ।
ਕਹਿੰਦਾ ਗਿੱਲੀ ਨਾ ਹੋਏ ਹੁਣ, ਇਹਨੂੰ ਫਿਕਰ ਪੈ ਗਿਆ ਲੈ।
ਆ ਜਾ ਦੀਪਾ, ਕਿੱਥੇ ਗਿਆ?
ਚੱਲ।
ਕੱਲਾ ਬਹਿ ਕੇ ਪੜੋ।
ਹਾਂ।
ਹੈ।
ਕੰਧਾਂ 'ਚ ਵੱਜ ਵੱਜ ਕੇ।
ਇਹ ਮੇਰਾ ਮੂੰਹ ਕਿਹਦੇ ਕੋਲ ਆ?
ਫਰੈਸ਼ ਹੋ ਕੇ ਪੜੂ ਬੈਠਾ, ਦੇਖੀ ਜਾਏ।
ਮੇਰਾ ਕੋਲ ਆ ਇੱਧਰ।
ਚੱਲ।
ਭਾਂਡੇ ਨੂੰ।
ਤੇਰੇ ਵਾਲਾ ਫੋਨ ਕਿੱਥੇ ਹੈ?
ਗੱਡੀ ਚ ਹੋਊਗਾ ਮੇਰੇ ਕੋਲ ਤਾਂ। ਹੁਣ ਤਾਂ ਇੱਥੇ ਲਈ ਫਿਰਦੇ।
ਮੇਰਾ ਫੋਨ ਕਰੀ।
ਨਹੀਂ ਤੁਹਾਡੇ
ਮੈਂ ਤੈਨੂੰ ਨਾ ਪਾਉਣਾ ਪੈ
ਹੈ।
ਤੁਸੀਂ ਆਏ।
ਤੁਸੀਂ ਵੀ ਆ ਜਾਓ ਸਾਡੇ
ਮੈਂ ਆ ਕੇ ਅਸੀਂ ਆਏ ਥੋੜਾ ਮਾੜਾ ਗੁੜ ਤਾਂ ਦੇਖਣ ਤੇ ਸਾਨੂੰ ਮਾੜਾ ਜਿਹਾ ਕੇ ਪਾਸੇ।
ਉਹ ਤੇ
ਪਾਈ ਤਾਂ ਕਿ ਆਉਂਦੇ ਨਹੀਂ।
ਆਵੇ ਗੋੜ ਲਵੋ ਤੇ।
ਹਾਂ, ਭੰਨ ਦਿਓ ਥੋੜਾ ਥੋੜਾ।
ਗੋੜੀ ਹੈ।
ਭੰਨਿਆ ਪਿਆ।
ਵੱਡਾ ਵੱਡਾ ਕਰ। ਗੁਲਾਮ ਨਾਲ।
ਨਹੀਂ ਦਾ ਜਾ ਯਾਰ ਮੈਂ
ਫੋਟੋ ਕਰਦੇ ਬਾਬਾ, ਫੋਟੋ ਹੋ ਗਈ।
ਚਾਹ ਪੱਤੀ ਲੈ ਕੇ ਆ ਗਈ।
ਬੱਲੇ ਵੀਰੇ।
ਲਫੜਾ ਦੇ ਰਹਿਣ ਦੇ ਕੋਲ ਨੂੰ। ਥੋੜਾ ਜਿਹਾ ਖਾ ਲਾ ਇਹ ਤਾਂ।
ਉਹ ਹੈਗੇ।
ਉਹ ਮਾੜਾ ਮਾੜਾ ਖਾ ਲਾ।
ਉਹ ਲਾੜਾ ਦੇ ਸੰਦੋ, ਸਾਈਡ ਹੋ ਜਾਓ।
ਮੈਂ ਤਾਂ ਕਹਿੰਦੀ ਉਹਨਾਂ ਨੂੰ।
ਨਹੀਂ, ਸਾਈਡ ਤੇ, ਸਾਈਡ ਤੇ ਥੋੜਾ ਜਿਹਾ।
ਹੈ ਉਹਨੂੰ ਮੁੰਡੇ ਨੂੰ।
ਇੱਧਰ ਚੱਕੀਏ।